ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਨਵੋਦਿਆ ਦਾਖਲਾ ਪ੍ਰੀਖਿਆ ਦੇ ਵਿੱਚ ਜਿਹੜਾ ਕੁਐਸਚਨ ਪੇਪਰ ਆਇਆ ਸੀਗਾ, ਉਹ ਬੇਟਾ ਫਾਈਨਲ ਪੇਪਰ ਆਪਾਂ ਕਰਦੇ ਪਏ ਹਾਂ। ਪੰਜਾਬੀ ਦੇ ਆਪਾਂ ਤਿੰਨ ਪੈਰੇ ਕਰ ਚੁੱਕੇ ਹਾਂ। ਹੁਣ ਬੇਟਾ ਚੌਥੇ ਤੇ ਆਖਰੀ ਪੈਰੇ ਤੇ, ਜਿਹਦੇ 'ਚ ਪਝੱਤਰ ਤੋਂ ਲੈ ਕੇ ਅੱਸੀ ਤੱਕ ਸਵਾਲ ਆ, ਉਹ ਕਰਨ ਜਾ ਰਹੇ ਹਾਂ। ਤਾਂ ਬੇਟਾ ਅਸੀਂ ਧਿਆਨ ਦੇ ਨਾਲ ਪੈਰਾ ਪੜਾਂਗੇ, ਫਿਰ ਇਹਦੇ ਵਿੱਚੋਂ ਉੱਤਰ ਦੇਵਾਂਗੇ। ਕਹਿੰਦਾ, ਵਿਗਿਆਨਕ ਤੇ ਚਿਕਿਤਸਕ ਸਾਡੇ ਸਰੀਰ ਦੇ ਵਿਭਿੰਨ ਤੰਤਰਾਂ ਅਤੇ ਅੰਗਾਂ ਉੱਤੇ ਟੀਵੀ ਦੇ ਖਤਰਨਾਕ ਪ੍ਰਭਾਵਾਂ ਬਾਰੇ ਚੇਤਾਵਨੀ ਦਿੰਦੇ ਹਨ। ਵਿਗਿਆਨਕ ਅਤੇ ਚਿਕਿਤਸਕ, ਠੀਕ ਹੈ ਬੇਟਾ। ਕਹਿੰਦਾ, ਹਰੇਕ ਵਿਅਕਤੀ ਰੋਜ਼ਾਨਾ ਔਸਤਨ ਤਿੰਨ ਤੋਂ ਚਾਰ ਘੰਟੇ ਟੀਵੀ ਦੇਖਦਾ ਹੈ, ਜਿਸ ਨਾਲ ਸਾਡੀ ਦ੍ਰਿਸ਼ਟੀ ਕਮਜ਼ੋਰ ਹੁੰਦੀ ਹੈ। ਬੱਚਿਆਂ ਉੱਤੇ ਸਭ ਤੋਂ ਵੱਧ ਅਸਰ ਪੈਂਦਾ ਹੈ, ਕਿਉਂਕਿ ਉਹ ਨਜ਼ਦੀਕ ਤੋਂ ਟੀਵੀ ਦੇਖਦੇ ਹਨ, ਜੋ ਵਧੇਰੇ ਹਾਨੀਕਾਰਕ ਹੈ। ਇਸ ਦੇ ਪਰਿਣਾਮ ਸਰੂਪ ਸਿਰ ਦਰਦ ਦੀਆਂ ਆਮ ਸ਼ਿਕਾਇਤਾਂ ਆਉਂਦੀਆਂ ਹਨ। ਠੀਕ ਹੈ ਬੇਟਾ। ਤਾਂ ਅੱਗੇ ਕੀ ਕਹਿੰਦਾ ਪਿਆ? ਲੰਮੇ ਸਮੇਂ ਤੋਂ ਟੀਵੀ ਦੇਖਣਾ ਸਾਡੀ ਸਰੀਰਕ ਅਤੇ ਮਾਨਸਿਕ ਸਿਹਤ ਲਈ ਹਾਨੀਕਾਰਕ ਹੈ। ਨ੍ਰਿਤ, ਸੰਗੀਤ, ਲੜਾਈ ਦੇ ਵਿਭਿੰਨ ਪ੍ਰੋਗਰਾਮਾਂ ਦੀ ਉੱਚੀ ਆਵਾਜ਼ ਨਾਲ ਬਹਿਰਾਪਣ ਆ ਸਕਦਾ ਹੈ। ਇੱਕ ਹੀ ਮੁਦਰਾ ਵਿੱਚ ਲਗਾਤਾਰ ਟੀਵੀ ਦੇਖਣ ਨਾਲ ਜੋੜਾਂ ਵਿੱਚ ਦਰਦ, ਪਿੱਠ ਵਿੱਚ ਦਰਦ ਅਤੇ ਮਾਸਪੇਸ਼ੀਆਂ ਵਿੱਚ ਦਰਦ ਹੁੰਦਾ ਹੈ। ਠੀਕ ਹੈ ਬੇਟਾ। ਤਾਂ ਅੱਗੇ ਕੀ ਕਹਿੰਦਾ ਪਿਆ? ਕਹਿੰਦਾ, ਟੀਵੀ ਦੇਖਦੇ ਹੋਏ ਖਾਣਾ ਖਾਣ ਨਾਲ ਸਾਡੀ ਪਾਚਨ ਕਿਰਿਆ ਢਿੱਲੀ ਹੋ ਜਾਂਦੀ ਹੈ ਅਤੇ ਮੋਟਾਪਾ ਵੱਧਦਾ ਹੈ। ਅੱਗੇ ਕੀ ਕਹਿੰਦਾ? ਕਹਿੰਦਾ, ਆਤੰਕ ਤੇ ਹਿੰਸਾ ਦੇ ਦ੍ਰਿਸ਼ਾਂ ਨਾਲ ਨੌਜਵਾਨਾਂ ਵਿੱਚ ਮਨੋਵਿਗਿਆਨਕ ਸਮੱਸਿਆਵਾਂ ਜਨਮ ਲੈਂਦੀਆਂ ਹਨ। ਠੀਕ ਹੈ ਬੇਟਾ। ਤਾਂ ਮੇਰਾ ਖਿਆਲ ਹੈ ਤੁਹਾਨੂੰ ਪੈਰੇ ਦੀ ਸਮਝ ਆ ਗਈ, ਇਹਨੂੰ ਧਿਆਨ ਨਾਲ ਪੜ੍ਹ ਲੈਣਾ। ਇਹਦੇ ਵਿੱਚ ਬੇਟਾ ਥੋੜ੍ਹਾ ਜਿਹਾ ਮਿਸਪ੍ਰਿੰਟ ਜਿਹਾ ਹੋਇਆ, ਮੈਂ ਇਹਦੀ ਪੀ ਡੀ ਐਫ ਵੀ ਗਰੁੱਪ ਦੇ ਵਿੱਚ ਸ਼ੇਅਰ ਕਰ ਦੂੰਗਾ। ਜਿਹੜੇ ਅਧਿਆਪਕ ਸਾਹਿਬਾਨ ਲੋੜ ਮਹਿਸੂਸ ਕਰਦੇ ਆ, ਉਹ ਇਹਦੀ ਪੀ ਡੀ ਐਫ ਜਿਹੜੀ ਆ ਉਹ ਬੱਚਿਆਂ ਨੂੰ ਕੱਢ ਕੇ ਦੇ ਸਕਦੇ ਆ। ਠੀਕ ਹੈ ਬੇਟਾ। ਤਾਂ ਸ ਬੱਚੇ ਵੀ ਆਪਣੇ ਪੱਧਰ 'ਤੇ ਇਹਦੀ ਪੀ ਡੀ ਐਫ ਕਢਵਾ ਸਕਦੇ ਆ। ਹੁਣ ਬੇਟਾ ਆਪਾਂ ਪੈਰਾ ਪੜ੍ਹ ਲਿਆ ਤੇ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ, ਲੰਮੇ ਸਮੇਂ ਤੱਕ ਲਗਾਤਾਰ ਟੀਵੀ ਦੇਖਣ ਨਾਲ ਸਾਡਾ ਜਾਂ ਸਾਡੀ ਖਾਲੀ ਥਾਂ ਪ੍ਰਭਾਵਿਤ ਨਹੀਂ ਹੁੰਦੀ। ਮਾਨਸਿਕ ਸਿਹਤ ਬੇਟਾ ਇਹ ਹੁੰਦੀ ਆ ਪ੍ਰਭਾਵਿਤ, ਪਾਚਨ ਕਿਰਿਆ ਵੀ ਪ੍ਰਭਾਵਿਤ ਹੁੰਦੀ ਆ, ਭਾਰ ਵੀ ਆਪਾਂ ਪੈਰੇ 'ਚ ਪੜ੍ਹਿਆ ਵੀ ਵੱਧ ਜਾਂਦਾ। ਠੀਕ ਹੈ। ਤਾਂ ਸਾਡੀ ਕੀ ਚੀਜ਼ ਪ੍ਰਭਾਵਿਤ ਨਹੀਂ ਹੁੰਦੀ? ਉਚਾਈ। ਉਹਨੇ ਪੁੱਛਿਆ ਪ੍ਰਭਾਵਿਤ ਨਹੀਂ ਹੁੰਦੀ, ਤਾਂ ਸਾਡੀ ਉਚਾਈ ਹੈ ਜਿਹੜੀ ਬੈਸਟ ਆਲਟਰਨੇਟਿਵ ਆਨਸਰ ਬਣਦੀ ਪਈ ਹੈ। ਅੱਗੇ ਬੇਟਾ ਕੀ ਕਹਿੰਦਾ ਪਿਆ ਸਤੱਤਰ ਨੰਬਰ ਸਵਾਲ ਦੇ ਵਿੱਚ? ਕਹਿੰਦਾ, ਆਤੰਕ ਤੇ ਹਿੰਸਾ ਦੇ ਦ੍ਰਿਸ਼ਾਂ ਨਾਲ ਨੌਜਵਾਨਾਂ ਵਿੱਚ ਮਨੋਵਿਗਿਆਨਕ ਸਮੱਸਿਆਵਾਂ ਜਨਮ ਲੈਂਦੀਆਂ ਹਨ। ਮਨੋਵਿਗਿਆਨਕ ਸਮੱਸਿਆਵਾਂ ਦਾ ਸੰਬੰਧ ਹੈ, ਤਾਂ ਬੇਟਾ ਮਨੋਵਿਗਿਆਨਕ ਸਮੱਸਿਆਵਾਂ ਦਾ ਸੰਬੰਧ ਸਾਡੇ ਮਨ ਦੇ ਨਾਲ ਹੈਗਾ। ਮਨ ਦੇ ਵਿੱਚ ਬੇਟਾ ਵਿਕਾਰ ਆ ਜਾਂਦੇ ਆ, ਕਿਉਂਕਿ ਜਿੱਦਾਂ ਦੇ ਟੀਵੀ ਸੀਰੀਅਲ, ਜਿੱਦਾਂ ਦੇ ਲੋਕਾਂ ਦੀ ਅਸੀਂ ਸੰਗਤ ਕਰਦੇ ਹਾਂ, ਦੇਖਦੇ ਹਾਂ, ਸਾਡਾ ਉਹ ਮਨ ਆ ਜਿਹੜਾ ਉਹ ਉੱਦਾਂ ਦੇ ਪ੍ਰਭਾਵ ਕਬੂਲ ਲੈਂਦਾ ਆ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ, ਟੀਵੀ ਦੇਖਣ ਦਾ ਪ੍ਰਭਾਵ ਬੱਚਿਆਂ ਦੀ ਦ੍ਰਿਸ਼ਟੀ ਉੱਤੇ ਸਭ ਤੋਂ ਵੱਧ ਪੈਂਦਾ ਹੈ, ਕਿਉਂਕਿ ਉਹਨਾਂ ਦੀ ਪਾਚਨ ਕਿਰਿਆ ਢਿੱਲੀ ਹੋ ਜਾਂਦੀ ਹੈ। ਟੀਵੀ ਦੇਖਦੇ ਹੋਏ ਉਹ ਗਲਤ ਮੁਦਰਾ ਵਿੱਚ ਬੈਠਦੇ ਹਨ, ਉਹ ਟੀਵੀ ਨੂੰ ਬਹੁਤ ਨਜ਼ਦੀਕ ਤੋਂ ਦੇਖਦੇ ਆ। ਠੀਕ ਹੈ, ਤਾਂ ਗੱਲ ਬੇਟਾ ਦ੍ਰਿਸ਼ਟੀ ਨਾਲ ਕੋਰਿਲੇਟ ਕਰਨੀ ਹੈ, ਤਾਂ ਟੀਵੀ ਨੂੰ ਉਹ ਬਹੁਤ ਨੇੜੇ ਤੋਂ ਦੇਖਦੇ, ਜਿਹਦੇ ਕਰਕੇ ਉਹਨਾਂ ਦੀ ਨਿਗਾਹ ਦੇ ਉੱਤੇ ਬੁਰਾ ਅਸਰ ਇਹਦਾ ਪੈਂਦਾ ਆ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਨਾਸੀ। ਦਿੱਲੀ ਅੱਗੇ ਕੀ ਕਹਿੰਦਾ ਬੇਟਾ? ਆ ਢਿੱਲੀ ਹੈ ਸ਼ਬਦ, ਢੱਡਾ ਹੈਗਾ। ਢਿੱਲੀ ਦਾ ਸਮਾਨਾਰਥੀ ਸ਼ਬਦ ਹੈ। ਢਿੱਲੀ ਦਾ ਸਮਾਨਾਰਥੀ ਬੇਟਾ ਸ਼ਕਤੀਪੂਰਨ ਨਹੀਂ ਹੁੰਦਾ, ਵਿਅਸਤ ਨਹੀਂ ਹੁੰਦਾ, ਤੀਵਰ ਤੇਜ਼ ਨਹੀਂ ਹੁੰਦਾ, ਹੌਲੀ ਹੁੰਦਾ ਆ। ਠੀਕ ਹੈ, ਢਿੱਲੀ ਦਾ ਮਤਲਬ ਹੌਲੀ। ਤੁਸੀਂ ਉਹਦੇ 'ਚ ਪੜ੍ਹਿਆ ਸੀ ਨਾ, ਪਾਚਨ ਕਿਰਿਆ ਢਿੱਲੀ ਹੋ ਜਾਂਦੀ ਹੈ, ਮਤਲਬ ਹੌਲੀ ਹੋ ਜਾਂਦੀ ਹੈ। ਅੱਗੇ ਬੇਟਾ ਇਸੇ ਪੇਪਰ ਦਾ ਆਖਰੀ ਸਵਾਲ ਆ ਗਿਆ, ਪੰਜਾਬੀ ਵਾਲੇ ਪੋਰਸ਼ਨ ਦਾ ਵੀ ਆਖਰੀ ਸਵਾਲ ਆ, ਪੇਪਰ ਦਾ ਵੀ ਆਖਰੀ ਸਵਾਲ ਆ। ਇਹ ਕਹਿੰਦਾ ਪੈਰਾ ਵਿੱਚ ਵਰਤੇ ਗਏ ਹਾਨੀਕਾਰਕ ਸ਼ਬਦ ਦਾ ਵਿਰੋਧੀ ਹੈ। ਹਾਨੀਕਾਰਕ ਦਾ ਵਿਰੋਧੀ ਬੇਟਾ ਕੀ ਹੁੰਦਾ? ਹਾਨੀਕਾਰਕ ਦਾ ਇੱਕ ਹਾਨੀਕਾਰਕ ਤਾਂ ਹੋ ਹੀ ਨਹੀਂ ਸਕਦਾ, ਨਿਰਾਸ਼ਾਜਨਕ, ਖਤਰਨਾਕ ਜਾਂ ਉਪਯੋਗੀ। ਹਾਨੀਕਾਰਕ ਦਾ ਮਤਲਬ ਕੀ ਹੁੰਦਾ? ਲਾਭਕਾਰੀ ਜਾਂ ਉਪਯੋਗੀ। ਤਾਂ ਸੀ ਵਨ ਆ ਜਿਹੜਾ ਉਹ ਬੈਸਟ ਆਲਟਰਨੇਟਿਵ ਆਨਸਰ ਬਣਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਸੋ ਬੇਟਾ ਇਹਦੇ ਨਾਲ ਹੀ ਸਾਲ ਦੋ ਹਜ਼ਾਰ ਚੌਵੀ ਦਾ ਇਹ ਪੇਪਰ ਵੀ ਕੰਪਲੀਟ ਹੋ ਗਿਆ, ਪੰਜਾਬੀ ਵਾਲਾ ਪੋਰਸ਼ਨ ਵੀ ਕੰਪਲੀਟ ਹੋ ਗਿਆ। ਇਹਦੀ ਪੀ ਡੀ ਐਫ ਮੈਂ ਗਰੁੱਪ ਦੇ ਵਿੱਚ ਸ਼ੇਅਰ ਕਰ ਦੂੰਗਾ, ਤੁਸੀਂ ਬੇਟਾ ਇਹਦਾ ਅਭਿਆਸ ਕਰ ਲੈਣਾ ਆ, ਇਹਨੂੰ ਪੜ੍ਹ ਲੈਣਾ ਆ। ਠੀਕ ਹੈ, ਤਾਂ ਅਭਿਆਸ ਬਹੁਤ ਜ਼ਰੂਰੀ ਹੈਗਾ, ਅਭਿਆਸ ਦੇ ਨਾਲ ਹੀ ਇਨਸਾਨ ਆ ਜਿਹੜਾ ਅੱਗੇ ਨਿਕਲ ਜਾਂਦਾ ਆ। ਤੇ ਸੋ ਬੇਟਾ ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।